ਹਾਂਜੀ, ਸਤਿ ਸ੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ ਸਾਡੇ YouTube channel Deepak Chhabra ਦੇ ਵਿੱਚ। ਅਤੇ ਅੱਜ ਜ਼ਿਕਰ ਕਰਾਂਗੇ ਇੱਕ ਅਨੋਖੇ ਮੁਲਕ Australia ਦੇ ਬਾਰੇ 'ਚ ਅਤੇ ਕੁਝ ਅਣਸੁਣੀਆਂ ਗੱਲਾਂ ਦੇ ਬਾਰੇ 'ਚ। ਜਦੋਂ ਕੈਪਟਨ ਜੇਮਸ ਕੁੱਕ ਨੇ ਜਦੋਂ ਆਪਣਾ ਪਹਿਲਾ ਕਦਮ ਉਹ Australia ਦੀ ਧਰਤੀ ਦੇ ਉੱਤੇ ਰੱਖਿਆ, ਤਾਂ ਜਿਸ ਨੂੰ ਕਿ ਅੱਜ Australia ਦਾ National Animal ਬੋਲਿਆ ਜਾਂਦਾ Kangaroo, ਉਹ ਕੈਪਟਨ ਜੇਮਸ ਕੁੱਕ ਨੂੰ ਦਿਖਾਈ ਦਿੱਤਾ। ਤੇ ਕੈਪਟਨ ਜੇਮਸ ਕੁੱਕ ਨੇ ਇੱਕ ਆਦੀਵਾਸੀ ਨੂੰ ਪੁੱਛਿਆ ਇੰਗਲਿਸ਼ ਦੇ ਵਿੱਚ, "What is this?" ਤਾਂ ਉਸਨੇ ਤਾਂ ਕਿਹਾ ਸੀ, "I don't know." ਤਾਂ ਕੈਪਟਨ ਜੇਮਸ ਕੁੱਕ ਨੇ ਆਪਣੀ ਡਾਇਰੀ ਦੇ ਵਿੱਚ ਉਸ ਐਨੀਮਲ ਨੂੰ ਨਾਮ ਆ ਜਿਹੜਾ ਉਹ Kangaroo ਦੇ ਦਿੱਤਾ। ਹਾਲਾਂਕਿ ਬਾਅਦ ਦੇ ਵਿੱਚ ਬਹੁਤ ਸਾਰੇ ਇਹੋ ਜਿਹੇ ਇਤਿਹਾਸਕਰਤਾ ਹਨ, ਇਸ ਦੀ ਇਤਿਹਾਸ ਦੀ ਜਦੋਂ ਖੋਜ ਕੀਤੀ ਗਈ ਤਾਂ ਉਹਨਾਂ ਦਾ ਕਹਿਣਾ ਹੈ ਕਿ ਜਿਹੜੇ Australia ਦੇ ਵਿੱਚ ਬਲੈਕ ਐਨੀਮਲ ਹੈਗੇ ਆ, ਉਹਨਾਂ ਨੂੰ Kangaroo ਨਾਂ ਤੋਂ ਵੀ ਕਿਹਾ ਜਾਂਦਾ। ਤਾਂ ਉਹਨਾਂ ਦਾ ਕਹਿਣਾ ਹੈ ਕਿ ਉਸ ਆਦੀਵਾਸੀ ਵੱਲੋਂ ਗੁੰਗੋਰੂ ਨਾਮ ਬੋਲਿਆ ਗਿਆ ਸੀ, ਜਿਸ ਨੂੰ ਕਿ ਬਾਅਦ ਦੇ ਵਿੱਚ Kangaroo ਰੱਖ ਦਿੱਤਾ ਗਿਆ। Kangaroo ਦੀ ਜਿਹੜੀ ਇੱਕ ਖੂਬੀ ਹੋਰ ਆ, ਉਹ ਵੀ ਮੈਂ ਤੁਹਾਡੇ ਨਾਲ ਸਾਂਝੀ ਕਰਨਾ ਚਾਹੁੰਦਾ ਵੀ Kangaroo ਆ ਜਿਹੜਾ ਉਹ ਹਮੇਸ਼ਾ ਅੱਗੇ ਨੂੰ ਹੀ ਚੱਲਦਾ ਹੈ। ਦੋ ਕਦਮ, ਦੋ ਪੈਰ ਹੁੰਦੇ ਆ ਤੇ ਦੋ ਉਸ ਦੇ ਹਵਾ 'ਚ ਹੁੰਦੇ ਆ, ਉਹ ਹਮੇਸ਼ਾ ਅੱਗੇ ਨੂੰ ਹੀ ਚੱਲਦਾ ਹੈ। ਇਸੇ ਲਈ Australia ਸਰਕਾਰ ਵੱਲੋਂ ਆ ਜਿਹੜਾ ਇਸ ਨੂੰ National Animal ਦਾ ਦਰਜਾ ਦਿੱਤਾ ਗਿਆ ਹੈ, ਕਿਉਂਕਿ ਉਹਨਾਂ ਦਾ ਇਹ ਮੰਨਣਾ ਹੈ ਕਿ ਇਹ ਸਾਡੇ ਗਾਂਹ ਵਧਣ ਦਾ ਪ੍ਰਤੀਕ ਹੈ। ਤੇ Australia ਵੀ ਹੈ, ਉਹ Australia ਜਿਹੜਾ ਮੁਲਕ ਆ, ਉਹ ਵੀ ਹਮੇਸ਼ਾ Kangaroo ਵਾਂਗੂ ਅੱਗੇ ਹੀ ਵੱਧਦਾ ਰਵੇ ਤੇ ਪਿੱਛੇ ਮੁੜ ਕੇ ਕਦੇ ਨਾ ਵੇਖੇ, ਕਿਉਂਕਿ Kangaroo ਵੀ ਕਦੇ ਪਿੱਛੇ ਮੁੜ ਕੇ ਨਹੀਂ ਵੇਖਦਾ। ਤਾਂ ਦੋਸਤੋ, ਇਹ ਸੀ Australia ਨੂੰ ਲੈ ਕੇ ਸਾਡੇ ਇਤਿਹਾਸਕਾਰਾਂ ਵੱਲੋਂ ਲਿਖੀ ਗਈ ਇੱਕ ਛੋਟੀ ਜਿਹੀ ਹਿਸਟਰੀ। ਤੇ ਉਮੀਦ ਕਰਦੇ ਹਾਂ ਵੀਡੀਓ ਨੂੰ ਤੁਸੀਂ ਪਸੰਦ ਕਰੋਗੇ। ਤੇ ਵੀਡੀਓ ਚੰਗੀ ਲੱਗੇ ਤਾਂ ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰ ਦਿਓ ਅਤੇ ਸਾਡੇ ਚੈਨਲ ਤੇ ਨਵੇਂ ਆਏ ਹੋ ਤਾਂ ਸਾਡੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਓ ਤੇ ਫੇਸਬੁੱਕ ਤੇ ਵੀ ਸਾਡੇ ਪੇਜ ਨੂੰ ਜ਼ਰੂਰ ਫੋਲੋ ਕਰਿਓ। ਅਤੇ ਇਹੋ ਜਿਹੇ ਹੀ ਹੋਰ ਵੀਡੀਓਜ਼ ਦੇਖਣ ਲਈ ਸਾਡੇ ਪੇਜ ਨਾਲ ਤੇ ਸਾਡੇ YouTube channel ਨਾਲ ਜ਼ਰੂਰ ਜੁੜਿਓ। ਧੰਨਵਾਦ ਦੋਸਤੋ, ਜਿਉਂਦੇ ਵਸਦੇ ਰਹੋ, ਦਾਤਾ ਜੀ ਸਭ ਨੂੰ ਖੁਸ਼ ਰੱਖਣ।